ਸੰਗਤ ਜੀ, ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਜੋ ਚਾਰ ਸੌ ਬੱਤੀ ਅੰਗ ਤੇ ਆਉਂਦੀ ਹੈ, ਪੱਟੀ ਲਿਖੀ, ਇਸ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਦਸ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਜਿਨ੍ਹਾਂ ਸੰਗਤਾਂ ਨੇ ਉਹ ਪੌੜੀਆਂ ਨਹੀਂ ਸੁਣੀਆਂ, YouTube sikho gurbani ਤੇ ਜਾ ਕੇ ਤੁਸੀਂ ਸੁਣ ਸਕਦੇ ਹੋ। ਅੱਗੇ ਸ਼ੁਰੂ ਹੁੰਦਾ ਹੈ, ਜੱਜੈ ਜਾਨ ਮੰਗਤ ਜਨ ਜਾਚੈ। ਜਾਚੇ ਨਹੀਂ ਪੜ੍ਹਨਾ, ਜਾਚੈ ਪੜ੍ਹਨਾ, ਇੱਥੇ ਵਿਸਰਾਮ ਹੈ ਤੇ ਇਹਨੂੰ ਅਧਕ ਲਾ ਕੇ ਉਚਾਰਨ ਕਰਨਾ, ਭਾਵ ਕੱਸ ਕੇ ਬੋਲਣਾ ਜੱਜੈ। ਲੱਖ ਚੌਰਾਸੀ ਚੌਰਾਸੀ ਹਾਹਾ ਜਿਹੜਾ ਮੁਕਤ ਹੈ, ਹਾਹੇ ਦੀ ਆਵਾਜ਼ ਉਚਾਰਨ ਹੋਵੇ। ਭੀਖ ਭਵਿਆ, ਏਕੋ ਲੇਵੈ ਏਕੋ ਦੇਵੈ, ਇੱਥੇ ਵਿਸਰਾਮ ਹੈ। ਲੇਵੇ ਨਹੀਂ ਪੜ੍ਹਨਾ, ਦੇਵੇ ਨਹੀਂ ਪੜ੍ਹਨਾ, ਲੇਵੈ ਦੇਵੈ। ਇਸ ਤਰ੍ਹਾਂ ਦੁਲਾਵਾਂ ਲੱਗੀਆਂ, ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਅਵਰ ਨ ਦੂਜਾ ਮੈਂ ਸੁਣਿਆ, ਹੁਣ ਮੈਂ ਤੇ ਬਿੰਦੀ ਨਹੀਂ ਲੱਗੀ ਤੇ ਸੰਗਤਾਂ ਪੜ੍ਹ ਜਾਂਦੀਆਂ ਮੈਂ ਸੁਣਿਆ, ਮੈਂ ਬਿੰਦੀ ਲਾ ਕੇ ਪੜ੍ਹ ਜਾਂਦੀਆਂ, ਪਰ ਬਿੰਦੀ ਤੋਂ ਰਹਿਤ ਪੜ੍ਹਨਾ ਮੈਂ, ਮੈਂ ਸੁਣਿਆ। ਝੱਜੈ ਝੂਰ ਮਰਹੁ ਕਿਆ ਪ੍ਰਾਣੀ, ਇੱਥੇ ਵਿਸਰਾਮ ਹੈ ਤੇ ਝੱਜੈ ਅਧਕ ਲਾ ਕੇ ਕੱਸ ਕੇ ਬੋਲਣਾ ਇਹਨੂੰ। ਝੱਜੈ ਝੂਰ ਮਰਹੁ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ, ਸੋ ਦੇ ਰਹਿਆ। ਸੱਸੇ ਔਂਕੜ, ਔਂਕੜ ਦੀ ਆਵਾਜ਼ ਉਚਾਰਨ ਹੋਵੇ, ਹੋੜੇ ਦੀ ਆਵਾਜ਼ ਨਾ ਉਚਾਰਨ ਹੋਵੇ। ਸੋ ਦੇ ਰਹਿਆ। ਦੇ ਦੇ ਵੇਖੈ ਹੁਕਮ ਚਲਾਏ, ਇੱਥੇ ਵਿਸਰਾਮ ਹੈ, ਦੇਂਦੇ ਨਹੀਂ ਪੜ੍ਹਨਾ, ਵੱਖਰਾ ਵੱਖਰਾ। ਦੇ ਦੇ ਵੇਖੈ ਦੁਲਾਵਾਂ, ਹੁਕਮ ਚਲਾਏ, ਜੋ ਜੀਆ ਕਾ ਰਿਜਕ ਪਿਆ, ਰਿਜਕ ਪਿਆ। ਨੰਨੈ ਨਦਰ ਕਰੇ ਜਾ ਦੇਖਾ, ਦੇਖਾ ਤੇ ਵਿਸਰਾਮ ਹੈ, ਇਹਨੂੰ ਮੰਝੈ ਨਹੀਂ ਪੜ੍ਹਨਾ। ਕਈ ਸੰਗਤਾਂ ਪੜ੍ਹ ਜਾਂਦੀਆਂ ਮੰਝੈ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਨੰਨੈ ਟਿੱਪੀ ਲੱਗੀ ਹੈ, ਨੱਕ ਦੇ ਵਿੱਚ ਆਵਾਜ਼ ਉਚਾਰਨ ਹੋਵੇਗੀ। ਨੰਨੈ ਨਦਰ ਕਰੇ ਜਾ ਦੇਖਾ, ਦੂਜਾ ਕੋਈ ਨਾਹੀ, ਏਕੋ ਰਵ ਰਹਿਆ ਸਭ ਥਾਈ, ਥਾਈ ਤੇ ਵਿਸਰਾਮ ਹੈ। ਏਕ ਵਸਿਆ ਮਨ ਮਾਹੀ। ਟੱਟੈ ਟੰਚ ਕਰੋ ਕਿਆ ਪ੍ਰਾਣੀ, ਪ੍ਰਾਣੀ ਤੇ ਵਿਸਰਾਮ ਹੈ, ਇਹਨੂੰ ਟਟੈ ਨਹੀਂ ਪੜ੍ਹਨਾ, ਇਹਨੂੰ ਕੱਸ ਕੇ ਅਧਕ ਲਾ ਕੇ ਕੱਸ ਕੇ ਬੋਲਣਾ ਟੱਟੈ। ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉੱਠ ਚੱਲਣਾ। ਹੁਣ ਇੱਥੇ ਵੀ ਸਿਹਾਰੀ ਹੈ, ਇੱਥੇ ਵੀ ਸਿਹਾਰੀ ਹੈ, ਤੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਲਾਂ ਦੀ ਆਵਾਜ਼ ਨਾ ਉਚਾਰਨ ਹੋਵੇ। ਕਿਵੇਂ ਪੜ੍ਹਨਾ ਹੈ? ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉੱਠ ਚੱਲਣਾ। ਇਸ ਤਰ੍ਹਾਂ ਜੂਐ ਐਡ ਨੂੰ ਜਲਾਵਾਂ, ਜੂਐ ਜਨਮ ਨਾ ਹਾਰੋ ਆਪਣਾ। ਇੱਥੇ ਹੁਣ ਆਪਣਾ ਤੇ ਵਿਸਰਾਮ ਹੈ ਤੇ ਇੱਥੇ ਐੜੇ ਨੂੰ ਕੰਨਾ ਨਹੀਂ ਲੱਗਾ, ਇਹ ਧਿਆਨ ਰੱਖਣਾ, ਆਪਣਾ ਨਹੀਂ ਪੜ੍ਹਨਾ, ਇਹ ਜਲਦੀ ਦੇ ਨਾਲ ਪੜ੍ਹਨਾ ਆਪਣਾ। ਆਪਣਾ ਪੜਾਂਗੇ ਤੇ ਇੱਥੇ ਫਿਰ ਐੜੇ ਨੂੰ ਕੰਨਾ ਨਹੀਂ ਲੱਗੇਗਾ। ਭਾਜ ਪੜ੍ਹੋ ਤੁਮ ਹਰ ਸਰਨਾ, ਠੱਠੈ ਠਾਢ ਵਰਤੀ ਤਿਨ ਅੰਤਰ, ਅੰਤਰ ਤੇ ਵਿਸਰਾਮ ਹੈ, ਠੱਠੈ ਕੱਸ ਕੇ ਬੋਲਣਾ ਹੈ। ਹਰ ਚਰਨੀ ਜਿਨ ਕਾ ਚਿਤ ਲਾਗਾ, ਜਿਨ ਭਾਰਾ ਪੜਨਾ ਹੈ। ਚਿਤ ਲਾਗਾ ਸੇਈ ਜਨ ਨਿਸਤਰੇ, ਨਿਸਤਰੇ, ਨਿਸਤਾਰੇ ਨਹੀਂ ਪੜਨਾ, ਨਿਸਤਰੇ, ਤੱਤਾ ਤੇ ਰਾਰੇ ਲਾਏ, ਇੱਥੇ ਵਿਸਰਾਮ। ਤਉ ਪ੍ਰਸਾਦੀ ਸੁਖ ਪਾਇਆ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਪ੍ਰਾਣੀ ਤੇ ਵਿਸਰਾਮ ਹੈ ਤੇ ਡੱਡੈ ਇੱਕ ਤਾਂ ਇਹ ਕੱਸ ਕੇ ਬੋਲਣਾ ਅਧਕ ਲਾ ਕੇ, ਇੱਕ ਇੱਥੇ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਡੱਡੇ ਨਹੀਂ ਪੜਨਾ, ਡੱਡੈ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ, ਸੋ ਸਭ ਚੱਲਣਾ, ਸੱਸੇ ਦੇ ਔਂਕੜ। ਤਿਸੈ, ਇਸੇ ਨੂੰ ਸੱਸੇ ਦੇ ਦਲਾਵਾਂ ਲੱਗੀਆਂ, ਕਿਉਂਕਿ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਸ ਦਾ ਉਚਾਰਨ ਪੜ੍ਹ ਜਾਂਦੀਆਂ ਤਿਸੇ, ਇੱਕ ਲਾਂ ਲਾ ਕੇ ਉਚਾਰਨ ਕਰਦੀਆਂ, ਪਰ ਗੁਰਬਾਣੀ ਦੇ ਵਿੱਚ ਜਿੱਥੇ ਦਲਾਵਾਂ ਲੱਗੀਆਂ ਉੱਥੇ ਦਲਾਵਾਂ ਹੀ ਉਚਾਰਨ ਹੋਣ। ਇਹਨੂੰ ਪੜ੍ਹਨਾ ਤਿਸੈ। ਤਿਸੈ ਸਰੇਵਹੁ ਤਾ ਸੁਖ ਪਾਵਹੁ, ਇੱਥੇ ਵਿਸਰਾਮ ਹੈ। ਸਰਬ ਨਿਰੰਤਰ ਰਵ ਰਹਿਆ। ਢੱਡੈ, ਇੱਥੇ ਹੁਣ ਢੱਡੈ ਤੇ ਦਲਾਵਾਂ ਲੱਗੀਆਂ ਤੇ ਇਹਨੂੰ ਕੱਸ ਕੇ ਬੋਲਣਾ। ਢੱਡੈ ਢਾਹੇ ਉਸਾਰੈ ਆਪੇ, ਇੱਥੇ ਵਿਸਰਾਮ ਹੈ, ਉਸਾਰੇ ਨਹੀਂ ਪੜ੍ਹਨਾ, ਉਸਾਰੈ ਦਲਾਵਾਂ ਲੱਗੀਆਂ। ਜੋ ਤਿਸ ਭਾਵੈ ਫਿਰ ਦਲਾਵਾਂ, ਤਿਵੈ ਕਰੇ, ਇੱਥੇ ਫਿਰ ਦਲਾਵਾਂ ਲੱਗੀਆਂ, ਤਿਵੇ ਨਹੀਂ ਪੜ੍ਹਨਾ, ਤਿਵੈ, ਤਿਵੇ ਤਿਵੈ, ਕਿੰਨਾ ਫਰਕ ਹੈ, ਇੱਕ ਲਾਂ ਦੇ ਨਾਲ ਤਿਵੇ ਬਣ ਜਾਂਦਾ, ਜੇ ਦੋ ਦਲਾਵਾਂ ਬੋਲੀਏ ਫਿਰ ਤਿਵੈ, ਇੱਥੇ ਵਾਹਵੇ ਨੂੰ ਦਲਾਵਾਂ ਲੱਗੀਆਂ, ਤਿਵੈ ਕਰੇ। ਕਰ ਕਰ ਵੇਖੈ ਫਿਰ ਦਲਾਵਾਂ, ਕਰ ਕਰ ਵੇਖੈ ਹੁਕਮ ਚਲਾਏ, ਇੱਥੇ ਵਿਸਰਾਮ। ਤਿਸ ਨਿਸਤਾਰੇ ਜਾ ਕਉ ਨਦਰ ਕਰੇ। ਅਣਾਣ ਹੈ, ਹੁਣ ਇਹ ਅਣਾਣ ਆ ਗਿਆ, ਅਣਾਣ ਹੈ, ਇੱਥੇ ਦਲਾਵਾਂ ਲੱਗੀਆਂ, ਨਾਣੇ ਨਹੀਂ ਪੜ੍ਹਨਾ ਤੇ ਨੰਨੇ ਦੀ ਆਵਾਜ਼ ਵੀ ਉਚਾਰਨ ਹੋਵੇ, ਇਸੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਨਾਣੈ ਰਵਤ ਰਹੈ ਘਟ ਅੰਤਰ, ਰਹੇ ਨਹੀਂ ਪੜ੍ਹਨਾ, ਰਹੇ ਪੜ੍ਹਨਾ। ਹਰ ਗੁਣ ਗਾਵੈ ਸੋਈ, ਗਾਵੈ ਤੇ ਦੋ ਦਲਾਵਾਂ ਲੱਗੀਆਂ, ਗਾਵੈ ਸੋਈ। ਆਪੇ ਆਪ ਮਿਲਾਏ ਕਰਤਾ, ਇੱਥੇ ਵਿਸਰਾਮ ਹੈ। ਪੁਨਰਪ, ਇਹ ਇਕੱਠਾ ਪੜ੍ਹਨਾ ਹੈ, ਪੁਨਰਪ। ਜਨਮ ਨਾ ਹੋਈ। ਤੱਤੈ, ਇਹ ਵੀ ਅਧਕ ਲਾ ਕੇ ਪੜ੍ਹਨਾ ਹੈ, ਤੱਤੇ ਨਹੀਂ ਪੜ੍ਹਨਾ, ਤੱਤੈ, ਦੋ ਦਲਾਵਾਂ ਲੱਗੀਆਂ। ਤੱਤੈ ਤਾਰੂ ਭਵਜਲ ਹੋਆ, ਇਹਨੂੰ ਭੌਜਲ ਨਹੀਂ ਪੜ੍ਹਨਾ, ਭਵਜਲ, ਵਾਵੇ ਦੀ ਆਵਾਜ਼ ਉਚਾਰਨ ਕਰਨੀ ਹੈ, ਭਵਜਲ ਹੋਆ। ਤਾ ਕਾ ਅੰਤ ਨਾ ਪਾਇਆ, ਨਾ ਤਰ ਨਾ ਤੁਲਹਾ। ਹੁਣ ਇਹ ਵੱਖਰੇ ਵੱਖਰੇ ਪਾਠ ਨੇ। ਨਾ ਨੰਨੇ ਕੰਨਾ ਲੱਗਾ, ਇਹ ਮੁਕਤਾ ਨਹੀਂ ਇੱਥੇ, ਨੰਨੇ ਕੰਨਾ। ਨਾ ਤਰ ਨਾ ਤੁਲਹਾ, ਹਮ ਬੂਡਸ, ਬੂਡਸ ਦਲੈਂਕੜਾਂ ਲੱਗੀਆਂ, ਧਿਆਨ ਰੱਖਣਾ। ਬੂਡਸ ਤਾਰ ਲੇਹ, ਲੱਲੇ ਨੂੰ ਲਾ ਤੇ ਹਾਹੇ ਸਿਆਰੀ, ਲੇਹ ਤਾਰਨ ਰਾਇਆ। ਥੱਥੈ, ਇੱਥੇ ਅਧਕ ਲਾ ਕੇ ਉਚਾਰਨ ਕਰਨ, ਕੱਸ ਕੇ ਬੋਲਣਾ। ਥੱਥੈ ਦਲਾਵਾਂ ਲੱਗੀਆਂ। ਥੱਥੈ ਥਾਨ ਥਾਨੰਤਰ ਸੋਈ, ਥਾਨੰਤਰ ਥੱਥੇ ਨੂੰ ਕੰਨਾ ਵੀ ਲੱਗਾ ਤੇ ਥਨੰਤਰ ਨਹੀਂ ਪੜ੍ਹਨਾ। ਥਨੰਤਰ ਜੇ ਪੜਾਂਗੇ ਫਿਰ ਥੱਥੇ ਨੂੰ ਕੰਨਾ ਕੱਟਿਆ ਜਾਵੇਗਾ। ਥਾਨੰਤਰ ਸੋਈ, ਜਾ ਕਾ ਕੀਆ ਸਭ ਹੋਆ, ਸੋਈ ਤੇ ਵਿਸਰਾਮ ਹੈ, ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਕਿਆ ਭਰਮ ਕਿਆ ਮਾਇਆ ਕਹੀਐ, ਕਹੀਐ ਤੇ ਵਿਸਰਾਮ ਤੇ ਨਾਲ ਇੱਥੇ ਦਲਾਵਾਂ ਲੱਗੀਆਂ ਐੜੇ ਨੂੰ, ਕਹੀਐ। ਜੋ ਤਿਸ ਭਾਵੈ ਸੋਈ ਭਲਾ, ਭਲਾ ਬੋਲਣਾ, ਇਹਨੂੰ ਭੱਲਾ ਨਹੀਂ ਪੜ੍ਹਨਾ, ਭਲਾ। ਜੋ ਤਿਸ ਭਾਵੈ, ਭਾਵੇ ਨਹੀਂ ਪੜ੍ਹਨਾ, ਭਾਵੈ, ਭਾਵੈ ਸੋਈ ਭਲਾ। ਸੋ ਸੰਗਤ ਜੀ, ਆਪਣੀ ਵੀਹ ਪੌੜੀਆਂ ਪੱਟੀ ਲਿਖੀ ਆਪਾਂ ਜੋ ਸੰਥਿਆ ਚਾਰ ਸੌ ਬੱਤੀ ਅੰਗ ਤੇ ਗੁਰਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਆਉਂਦੀ ਹੈ। ਇੱਥੋਂ ਤੱਕ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।